ਖੇਤੀ ਕਾਨੂੰਨਾਂ ਦੇ ਖਿਲਾਫ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਪ੍ਰੋਟੈਸਟ ਕਰ ਰਹੀਆਂ, ਉਹਨਾਂ ਦੀ ਅੱਜ ਇੱਕ ਅਹਿਮ ਮੀਟਿੰਗ ਪੰਜਾਬ ਦੇ ਮੁੱਖ ਮੰਤਰੀ captain amrinder singh ਦੇ ਨਾਲ ਸੀਗੀ, ਜਿਸ ਦੇ ਵਿੱਚ ਮੇਨ ਮੁੱਦਾ ਪੰਜਾਬ ਦੇ ਵਿੱਚ ਜਿਹੜੀ ਟ੍ਰੇਨ ਸਰਵਿਸਿਜ਼ ਹੈਗੀਆਂ ਉਹ ਚੱਲੀਆਂ ਨਹੀਂ ਹੈਗੀਆਂ ਪਿਛਲੇ 1.5 ਮਹੀਨੇ ਤੋਂ, ਉਸ ਨੂੰ ਲੈ ਕੇ ਸੀਗਾ। ਉਸ ਦੇ ਵਿੱਚ ਕੀ ਡਿਸੀਜਨ ਹੋਏ ਨੇ, ਉਸ ਨੂੰ ਲੈ ਕੇ ਸਾਡੇ ਨਾਲ ਜੁੜੇ ਨੇ ਕਿਸਾਨ ਯੂਨੀਅਨ ਲੀਡਰ ਕਾਕਾ ਸਿੰਘ ਜੀ, ਕਾਕਾ ਸਿੰਘ ਕੋਟੜਾ ਜੀ, ਤੇ ਉਹਨਾਂ ਨਾਲ ਗੱਲ ਕਰਾਂਗੇ ਕਿ ਕੀ ਡਿਸੀਜਨ। ਕਾਕਾ ਜੀ, ਕੀ ਅਲਟੀਮੇਟਲੀ ਹੁਣ ਹੋਇਆ ਇਸ ਦੇ ਵਿੱਚ ਕਿ ਟ੍ਰੇਨਾਂ, ਮਾਲ ਗੱਡੀਆਂ ਤੇ ਪੈਸੇਂਜਰ ਟ੍ਰੇਨਾਂ ਦੋਨੋਂ ਚੱਲਣ ਦੇਣਗੇ?
ਹਾਂ, ਉਹਦੇ ਜਿਹੜਾ ਅਸੀਂ ਫੈਸਲਾ ਹੈ ਜਿਹੜਾ 26 ਤੇ 27 ਦਾ, ਸਾਰੇ ਪੰਜਾਬ ਦੇ ਨਹੀਂ ਸਾਰੇ ਦੇਸ਼ ਦੇ ਕਿਸਾਨ ਦਿੱਲੀ ਨੂੰ ਜਾ ਰਹੇ ਨੇ, ਉਹਦੇ ਧਿਆਨ ਨੂੰ ਰੱਖਦਿਆਂ ਹੋਇਆਂ ਸਾਡੀ ਮੀਟਿੰਗ ਪਹਿਲਾਂ ਇਹ ਤੋਂ ਪਹਿਲਾਂ ਕਿਸਾਨ ਭਵਨ 'ਚ ਹੋਈ। ਕਿਸਾਨ ਭਵਨ ਦੇ ਵਿੱਚ ਅਸੀਂ ਫੈਸਲਾ ਕਰ ਚੁੱਕੇ ਸੀ। ਉਦੋਂ ਬਾਅਦ ਜਿਹੜੀਆਂ ਸਾਡੀਆਂ ਕੁਝ ਪੰਜਾਬ ਸਰਕਾਰ ਨਾਲ ਮੰਗਾਂ ਸੀ ਜਿਹੜੀਆਂ ਅਧੂਰੀਆਂ ਪਈਆਂ, ਉਹ ਵੀ ਪੰਜਾਬ ਸਰਕਾਰ ਕੋਲੇ ਰੱਖੀਆਂ। ਉਹਨੂੰ ਜੋੜ ਕੇ ਧਿਆਨ 'ਚ ਰੱਖਦੇ ਹੋਏ ਜਿਹੜੀਆਂ ਹੁਣ ਮਾਲ ਗੱਡੀਆਂ ਤੇ ਪੈਸੇਂਜਰ ਗੱਡੀਆਂ ਅਸੀਂ 23 ਤਰੀਕ ਤੋਂ ਹੈ ਜਿਹੜਾ ਪੰਜਾਬ ਦੇ ਵਿੱਚ ਛੋਟ ਦੇਵਾਂਗੇ, ਨਾਲ ਦੀ ਨਾਲ ਇੱਕ ਸ਼ਰਤ ਰੱਖ ਕੇ ਬਈ ਅਗਰ 15 ਮਿੰਟਾਂ ਦੇ ਇੱਕ ਅਲਟੀਮੇਟਮ ਦੇ ਕੇ 15 ਮਿੰਟ 15 ਦਿਨ ਸਰਕਾਰ ਇਸ ਸਾਡੀਆਂ ਜਿਹੜੀਆਂ ਮੰਗਾਂ ਉਹਦੇ ਵੱਲ ਧਿਆਨ ਨਹੀਂ ਕਰਦੀ ਕੇਂਦਰ ਦੀ ਸਰਕਾਰ ਤੇ ਪੰਜਾਬ ਸਰਕਾਰ ਨੂੰ ਜਿਹੜੀਆਂ ਅਸੀਂ 6 ਮੰਗਾਂ ਰੱਖੀਆਂ ਨੇ, ਤਾਂ 15 ਦਿਨਾਂ ਨੂੰ ਅਸੀਂ ਫੇਰ ਮੁੜ ਟ੍ਰੇਨਾਂ ਤੇ ਬੈਠਾਂਗੇ। ਜੇ ਉਹ ਮਸਲਾ ਹੱਲ ਹੋ ਜਾਂਦਾ ਫਿਰ ਠੀਕ ਹੈ, ਅਲਟੀਮੇਟਮ ਦੇ ਕੇ ਫੇਰ ਉਹ ਜਿਹੜਾ ਛੋਟ ਦਿੱਤੀ ਹੈ 23 ਤਰੀਕ ਨੂੰ ਆਥਣੇ 5 ਵਜੇ ਅਸੀਂ ਜਿਹੜੇ ਸਾਰੇ ਪੰਜਾਬ ਦੇ ਵਿੱਚ ਆ ਜਿਹੜੀਆਂ ਟ੍ਰੇਨਾਂ, ਜਿਹੜੇ ਅਸੀਂ ਪਹਿਲਾਂ ਵੀ ਪਟੜੀਆਂ ਤੇ ਬੈਠੇ ਆ, ਪਾਰਕਾਂ 'ਚ ਬੈਠੇ ਆ, ਪਰ ਪਤਾ ਨਹੀਂ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਕਿਉਂ ਬਹਾਨਾ ਲਾ ਕੇ ਇਹਨੂੰ ਇਸ਼ੂ ਬਣਾ ਰਹੀ ਸੀ। ਸਾਡਾ ਇਸ਼ੂ ਹੈਗਾ ਜਿਹੜੇ ਤਿੰਨੇ ਕਾਨੂੰਨ ਰੱਦ ਹੋਣ, ਸਾਡੇ ਕਿਸਾਨਾਂ ਲਈ ਵਾਰੰਟ ਨੇ ਮੌਤ ਦੇ, ਅਸੀਂ ਉਹਨੂੰ ਰੱਦ ਕਰਾਉਣ ਵਾਸਤੇ ਅਸੀਂ ਜਿਹੜਾ ਇੱਕ ਹਫ਼ਤਾ ਮੀਡੀਆ ਦੇ ਵਿੱਚ ਸਰਕਾਰਾਂ ਨੇ ਜਾਣਬੁੱਝ ਕੇ ਮੰਗਾਂ ਨੂੰ ਛੱਡਦੇ ਹੋਏ ਇੱਕ ਰੇਲ ਦਾ ਮਸਲਾ ਬਣਾਤਾ ਸੀ। ਅਸੀਂ ਉਸ ਤੇ ਵਿਚਾਰ ਕਰਕੇ ਫੈਸਲਾ ਕੀਤਾ 30 ਕਿਸਾਨ ਜਥੇਬੰਦੀਆਂ ਵੱਲੋਂ ਬਈ ਅਸੀਂ ਜਿਹੜਾ 23 ਤਰੀਕ ਨੂੰ 5 ਵਜੇ ਤੋਂ ਬਾਅਦ ਦੋਨੇ ਗੱਡੀਆਂ ਨੂੰ ਜਿਹੜੀ ਛੋੜ ਦੇਵਾਂਗੇ। ਜਿਹੜੇ ਸਾਡੇ ਧਰਨੇ ਆ ਉਹ ਵੀ ਲਗਾਤਾਰ ਜਿਹੜੇ ਮੌਲਾਂ ਤੇ ਹੈ, ਟੋਲ ਪਲਾਜ਼ਿਆਂ ਤੇ ਹੈ, ਰੇਸ ਪੰਪਾਂ ਤੇ, ਉਹ ਲਗਾਤਾਰ ਜਿਹੜੇ ਉਵੇਂ ਜ਼ਿਕਰ ਰਹਿਣਗੇ। ਤੇ ਬਾਕੀ 26 27 ਨੂੰ ਅਸੀਂ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜਾ ਦਿੱਲੀ ਹੈ ਉਹ ਜਾਵਾਂਗੇ। ਆਲ ਇੰਡੀਆ ਦੇ ਵਿੱਚ ਸਾਡੀ ਕਮੇਟੀ ਬਣ ਗਈ ਹੈ 450 ਕਿਸਾਨ ਜਥੇਬੰਦੀਆਂ ਦੀ 7 ਮੈਂਬਰੀ ਕਮੇਟੀ ਹੈ, ਉਹਦਾ ਜੋ ਫੈਸਲਾ ਉਹ ਵੀ ਕਿਸਾਨ ਭਵਨ ਦੇ ਵਿੱਚ ਹੋਇਆ, ਉਹ ਲਗਾਤਾਰ ਹੈ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਜਿਹੜਾ ਕਿਸਾਨ ਘਰ ਘਰ ਦਾ ਕਿਸਾਨ ਦਿੱਲੀ ਵੱਲ ਜਾਊਗਾ। ਹਰ ਹਾਲਤ ਅਸੀਂ ਜਿਹੜਾ ਆਪਦਾ ਇਸ਼ੂ ਹੈ, ਆਪਦਾ ਜਿਹੜਾ ਕੇਂਦਰਤ ਹੈ, ਉਹ ਸਾਡੇ ਤਿੰਨ ਬਿੱਲ ਸਾਡੇ ਲਈ ਰੱਦ ਕਰਾਉਣੇ ਆ, ਗੱਡੀਆਂ ਜਾਂ ਦੂਜਾ ਇਹ ਇੱਕ ਸਰਕਾਰ ਨੇ ਬਣ ਕੇ ਪ੍ਰਚਾਰ ਬਣਾਇਆ ਹੋਇਆ ਸੀ, ਉਹ ਤੇ ਵੀ ਅਸੀਂ ਫੈਸਲਾ ਕਰਕੇ ਸੁਣਾਤਾ ਫੈਸਲਾ ਵੀ 23 ਤਰੀਕ ਨੂੰ 5 ਵਜੇ ਤੋਂ ਬਾਅਦ ਜਿਹੜਾ ਪੰਜਾਬ ਦੇ ਵਿੱਚ ਰੇਲਾਂ ਛੱਡ ਦੇਣਗੇ।
15 ਦਿਨ ਦਾ ਕੀ ਅਲਟੀਮੇਟਮ ਹੈ ਕਿ ਬਿੱਲ ਰੱਦ ਹੋ ਜਾਂ ਕੋਈ ਗੱਲਬਾਤ ਵਾਸਤੇ ਵੀ ਕੋਈ?
ਅਲਟੀਮੇਟਮ ਦਾ ਮਤਲਬ ਜਿਹੜਾ ਸਾਡਾ ਲਗਾਤਾਰ ਚੱਲ ਰਿਹਾ, ਜਿਹੜਾ ਪ੍ਰਚਾਰ ਕਰੇ ਸਰਕਾਰ, ਕਿਉਂਕਿ ਸਾਡੀ ਲੜਾਈ ਕੇਂਦਰ ਨਾਲ ਤਿੰਨੇ ਕਾਨੂੰਨਾਂ ਦੇ ਖਿਲਾਫ, ਅਗਰ ਜੇ ਕਿਸਾਨਾਂ ਦੇ ਖਿਲਾਫ ਕੋਈ ਸਖਤ ਐਕਸ਼ਨ ਲੈਂਦੀ ਹੈ ਸਰਕਾਰ, ਨਹੀਂ ਬਿੱਲ ਰੱਦ ਕਰਦੀ, ਤਾਂ ਮਜਬੂਰੀ ਬਸ ਫਿਰ ਸਾਨੂੰ 15 ਦਿਨਾਂ ਤੋਂ ਬਾਅਦ ਉੱਥੇ ਆਵਾਂਗੇ। ਜੇ ਗੱਲ ਮੰਗ ਮੰਨ ਜਾਂਦੀ ਹੈ ਫਿਰ ਠੀਕ ਹੈ, ਫਿਰ ਅਸੀਂ ਪ੍ਰੈਸ ਸੱਦ ਕੇ, ਪ੍ਰੈਸ ਕਾਨਫਰੰਸ ਸੱਦ ਕੇ ਸਾਰਾ ਜਿਹੜਾ ਉਹਦਾ ਗੱਲ ਹੈ, ਜਿਹੜਾ ਵੇਰਵਾ ਹੈ ਵੀ ਜਿਹੜਾ 15 ਦਿਨਾਂ ਦਾ ਅਸੀਂ ਅਲਟੀਮੇਟਮ ਦਿੱਤਾ ਸੀ, ਇਸ ਕਰਕੇ ਦਿੱਤਾ ਸੀ। ਹੁਣ ਜਿਹੜਾ ਸਾਡੀਆਂ ਸਰਕਾਰ ਨੇ ਮੰਗਾਂ ਮੰਨੀਆਂ, ਉਹਨੂੰ ਧਿਆਨ 'ਚ ਰੱਖਦੇ ਹੋਏ ਫਿਰ ਅਸੀਂ ਉਹ ਲੋਕਾਂ ਨੂੰ ਦੱਸਾਂਗੇ। ਪਰ ਅਗਲੀ 15 ਅਲਟੀਮੇਟਮ ਇਸ ਕਰਕੇ ਸਾਨੂੰ ਵਿਸ਼ਵਾਸ ਨਹੀਂ, ਦੋਨੇ ਸਰਕਾਰਾਂ ਤੇ ਵਿਸ਼ਵਾਸ ਨਹੀਂ, ਇਸ ਕਰਕੇ ਅਲਟੀਮੇਟਮ ਦਿੱਤਾ। ਸ਼ਰਤ ਅਧੀਨ ਅਸੀਂ ਜਿਹੜਾ 23 ਤਰੀਕ ਨੂੰ ਛੱਡ ਰਹੇ ਹਾਂ।
ਜੇ 15 ਦਿਨ ਦੇ ਅੰਦਰ ਤੁਹਾਨੂੰ ਕੇਂਦਰ ਸਰਕਾਰ ਵੱਲੋਂ ਕੋਈ ਆਂਦਾ ਹੈ ਸੱਦਾ ਗੱਲਬਾਤ ਕਰਨ ਦਾ ਇਹਨਾਂ ਬਿੱਲਾਂ ਨੂੰ ਲੈ ਕੇ, ਤੇ ਕੀ ਫਿਰ ਇਹ ਜਿਹੜਾ ਤੁਸੀਂ ਇਜਾਜ਼ਤ ਦਿੱਤੀ ਹੈ ਟ੍ਰੇਨਾਂ ਨੂੰ, ਉਹ ਫਿਰ ਐਕਸਟੈਂਡ ਕੀਤੀ ਜਾਊਗੀ, ਵਧਾਈ ਜਾ ਸਕਦੀ?
ਹਾਂ, ਉਹ ਤੇ ਜੇ ਜਿਹੜਾ ਕੇਂਦਰ ਸਰਕਾਰ ਇਹਦੀ ਮੀਟਿੰਗ ਸੱਦ ਕੇ ਉਹਦਾ ਹੱਲ ਕਰਦੀ ਹੈ ਫਿਰ ਵਿਚਾਰ ਕੀਤਾ ਜਾ ਸਕਦਾ, ਕਿਉਂਕਿ ਅਲਟੀਮੇਟਮ ਦਾ ਦੇਣ ਦਾ ਮਤਲਬ, ਸ਼ਰਤ ਅਧੀਨ ਦੇਣ ਦਾ ਮਤਲਬ ਤਾਂ ਸਾਡੇ ਕਾਨੂੰਨ ਰੱਦ ਕਰਾਉਣਾ ਹੀ ਹੈ। ਜੇ ਸਰਕਾਰ ਅਗਰ ਇਸ ਕੇਂਦਰ ਵੱਲ ਜਿਹੜਾ ਇੱਕ ਵਿੱਚ ਡਿੱਕਾ ਸੀ, ਅਸੀਂ ਇੱਕ ਉਸ ਮਸਲੇ ਨੂੰ ਜਾਣ ਵਾਸਤੇ ਸਰਕਾਰ ਇੱਕ ਬਹਾਨਾ ਬਣਾ ਰਹੀ ਸੀ ਵੀ ਪੰਜਾਬ ਦੇ ਵਿੱਚ ਫੈਕਟਰੀਆਂ ਦਾ, ਮਜ਼ਦੂਰਾਂ ਦਾ, ਸ਼ਹਿਰਾਂ ਦਾ ਜਿਹੜਾ ਵੱਡਾ ਨੁਕਸਾਨ ਹੋ ਰਿਹਾ, ਨਾਲ ਸਾਡਾ ਕਿਸਾਨਾਂ ਦਾ ਵੀ ਸਾਡਾ ਨੁਕਸਾਨ। ਭਾਵੇਂ ਅਸੀਂ ਧੰਨਵਾਦ ਆ ਪੰਜਾਬ ਦੇ ਕਿਸਾਨਾਂ ਨੇ, ਉਹਨਾਂ ਨੇ ਪਹਿਲੇ ਦਿਨ ਤੋਂ ਹੀ ਮੰਨਿਆ ਹੋਇਆ, ਜਦੋਂ ਤੋਂ ਅਸੀਂ 1 ਤਰੀਕ ਤੇ ਮੋਰਚੇ ਵਿੱਚ ਪੰਜਾਬ ਦੇ ਅੱਡੋ ਅੱਡੀ ਨਾਕਿਆਂ ਤੇ ਬੈਠੇ ਹਾਂ। ਕਿਸਾਨਾਂ ਨੇ ਕਿਹਾ ਸਾਡਾ ਜਿਹੜਾ ਨੁਕਸਾਨ ਹੁੰਦਾ ਹੋ ਜਾਣ ਦਿਓ, ਪਰ ਜਿਹੜਾ ਕੇਂਦਰ ਕਰਨ ਜਾ ਰਹੀ ਹੈ ਤਿੰਨੇ ਬਿੱਲਾਂ ਦੇ ਤਹਿਤ ਸਾਡੀਆਂ ਜ਼ਮੀਨਾਂ ਲੈ ਰਹੀ ਹੈ ਕੰਪਨੀਆਂ ਨੂੰ, ਉਹ ਬਹੁਤ ਵੱਡਾ ਨੁਕਸਾਨ ਆ, ਉਹਦਾ ਪਾੜਾ ਨਹੀਂ ਸਾਤੋਂ ਖੱਪਾ ਭਰਿਆ ਜਾਣਾ। ਇਸ ਕਰਕੇ ਕਿਸਾਨ ਨੂੰ ਕੋਈ ਚਿੰਤਾ ਨਹੀਂ, ਸਾਡੀ ਫਸਲ ਘੱਟ ਨਿਕਲਦੀ ਆ, ਸਾਨੂੰ ਯੂਰੀਆ ਨਹੀਂ ਮਿਲਦੀ, ਸਾਨੂੰ ਡੀਏਪੀ ਨਹੀਂ ਮਿਲਦੀ, ਸਾਨੂੰ ਰੇਹ ਨਹੀਂ ਮਿਲਦੀ, ਇਸ ਗੱਲੋਂ ਕਿਸਾਨ ਚੇਤਨ ਹੈ। ਤੁਸੀਂ ਵੇਖੋਗੇ ਸਾਡੀਆਂ ਔਰਤਾਂ, ਸਾਡੇ ਨੌਜਵਾਨ, ਸਾਡੇ ਬਜ਼ੁਰਗ ਦਿੱਲੀ ਨੂੰ ਲਗਾਤਾਰ ਜਾਣਗੇ ਜਿੰਨਾ ਚਿਰ ਇਹ ਕਾਨੂੰਨ ਰੱਦ ਨਹੀਂ ਹੁੰਦਾ।
ਪਰ ਜੇ 15 ਦਿਨ ਦੇ ਅੰਦਰ ਸਰਕਾਰ ਹੱਲ ਨਹੀਂ ਕਰਦੀ ਹੈ, ਤੁਹਾਡੀ ਮੰਗ ਨਹੀਂ ਮੰਨਦੀ, ਬਿੱਲ ਵਾਪਸ ਨਹੀਂ ਲੈਂਦੀ ਹੈ, ਕੈਂਸਲ ਨਹੀਂ ਕਰਦੀ ਜਿਹੜੇ ਕਾਨੂੰਨ ਬਣ ਗਏ ਨੇ, ਕਿ ਫਿਰ ਦੁਬਾਰਾ ਟ੍ਰੇਨਾਂ ਰੋਕਣਗੇ?
ਹਾਂ, ਲਗਾਤਾਰ। ਫਿਰ ਅਲਟੀਮੇਟਮ ਦਾ ਮਤਲਬ ਕੀ ਹੁੰਦਾ? ਜੇ ਸਰਕਾਰ ਟਸ ਤੋਂ ਮਸ ਨਹੀਂ ਹੁੰਦੀ, ਸਾਡੀ ਮੰਗ ਨਹੀਂ ਮੰਨਦੀ, ਤਾਂ ਅਸੀਂ ਉਹਨੂੰ ਛੋੜ ਥੋੜੇ ਦੇਵਾਂਗੇ। ਫਿਰ ਅਸੀਂ 15 ਦਿਨਾਂ ਤੋਂ ਉਵੇਂ ਜੇਕਰ ਜਿੱਥੇ ਸਾਡੇ ਨਾਕੇ ਲੱਗੇ ਉਵੇਂ ਜੇਕਰ ਉਹਨੂੰ
26 ਤੇ 27 ਦਾ ਜਿਹੜਾ ਦਿੱਲੀ ਦਾ ਮਾਰਚ ਹੈ, ਉਹ ਐਜ਼ it is ਹੈ, ਉਹ ਉਹਦੇ ਵਾਸਤੇ ਕੀ ਤਿਆਰੀਆਂ ਹੈ?
ਉਹਦੀ ਤਾਂ ਤਿਆਰੀ ਤੁਸੀਂ ਦੇਖੋਗੇ ਪਿੰਡਾਂ ਦੇ ਵਿੱਚ ਜਾ ਕੇ, ਜਿਹੜੇ ਅਸੀਂ ਭਾਵੇਂ ਜਿਹੜੇ ਆਗੂ ਆ ਸਾਰੇ 30 ਕਿਸਾਨ ਜਥੇਬੰਦੀਆਂ ਦੇ ਮੀਟਿੰਗਾਂ ਦੇ ਵਿੱਚ ਲੱਗੇ ਆ ਘੱਟੋ ਘੱਟ। ਜਦੋਂ ਅਸੀਂ ਐ ਨਹੀਂ ਪਤਾ ਸਾਨੂੰ ਤਾਂ ਅਸੀਂ ਸ਼ਾਮ ਨੂੰ ਜਾਈਏ, ਤੜਕੇ ਨੂੰ ਹੋਰ ਮੀਟਿੰਗ ਦਾ ਸੁਨੇਹਾ ਆ ਜੇ, ਫਿਰ ਜਾਂਦੇ ਫਿਰ ਮੀਟਿੰਗ ਹੈ। ਸਾਡੇ ਜਿਹੜੇ ਥੱਲੜੇ ਵਰਕਰ ਆ, ਜਿਹੜੇ ਸਾਡੇ ਥੱਲੜੇ ਆਗੂ ਆ, ਉਹ ਰਾਸ਼ਨ ਪਾਣੀ ਵੀ ਇਕੱਠਾ ਕਰ ਰਹੇ ਆ। ਕੁਝ ਪਿੰਡਾਂ ਦੇ ਵਿੱਚ ਤਾਂ ਸਾਡੀਆਂ ਔਰਤਾਂ ਉਹ ਕਹਿ ਰਹੀਆਂ ਵੀ ਤੁਸੀਂ ਜਿਹੜੇ ਧਰਨੇ ਮੁਜ਼ਾਹਰੇ ਚਲਾਓ, ਔਰਤਾਂ ਸਾਡੀਆਂ ਰਾਸ਼ਨ ਪਾਣੀ ਇਕੱਠਾ ਕਰਕੇ ਨਾਲ ਵਿਉਂਤਬੰਦੀ ਬਣਾ ਕੇ ਇੱਕ ਲਿਸਟ ਬਣਾ ਰਹੀਆਂ ਔਰਤਾਂ ਜਾਣ ਵਾਸਤੇ। ਉਹ ਲਗਾਤਾਰ ਆਉਣ ਵਾਲੇ ਦਿਨਾਂ ਦੇ ਵਿੱਚ ਹੈ ਜਿਹੜਾ ਤੁਸੀਂ ਦੇਖੋਗੇ ਇੱਕ ਰੰਗਤ ਦੇਖੋਗੇ ਪੰਜਾਬ ਦੇ ਵਿੱਚ, ਜਿਹੜਾ ਇਹਨਾਂ ਕਾਨੂੰਨਾਂ ਦੇ ਖਿਲਾਫ ਸਾਰੇ ਜਿਹੜੇ ਦੇਸ਼ ਦੇ ਕਿਸਾਨ, ਔਰਤਾਂ, ਨੌਜਵਾਨ ਕਿਵੇਂ ਮੂਹਰੇ ਆਉਂਦੇ ਨੇ ਹਰ ਹੱਲ।
ਇਹ ਸੀਗੇ BKU ਦੇ ਲੀਡਰ ਕਾਕਾ ਸਿੰਘ ਕੋਟੜਾ ਜੀ, ਜਿਨ੍ਹਾਂ ਨੇ ਕਿਹਾ ਹੈ ਕਿ ਕਿਸਾਨ ਯੂਨੀਅਨਾਂ ਨੇ ਸਾਰਿਆਂ ਨੇ ਡਿਸਾਈਡ ਕੀਤਾ ਹੈ ਕਿ ਸੋਮਵਾਰ ਤੋਂ 23 ਤਰੀਕ ਤੋਂ ਸ਼ਾਮ 5 ਵਜੇ ਤੋਂ ਬਾਅਦ ਜਿਹੜਾ ਹੈ ਉਹ ਜਿਹੜੇ ਸਾਰੇ ਪਾਰਕਾਂ ਵਗੈਰਾ ਤੇ ਧਰਨੇ ਨੇ ਉਹ ਚੱਕ ਦੇਣਗੇ ਤੇ ਟ੍ਰੇਨਾਂ, ਪੈਸੇਂਜਰ ਟ੍ਰੇਨਾਂ ਵੀ ਜਿਹੜੀਆਂ ਹੈਗੀਆਂ ਸੋਮਵਾਰ ਤੋਂ 5 ਵਜੇ ਤੋਂ ਉਹ ਇਜਾਜ਼ਤ ਦੇ ਰਹੇ ਨੇ। ਤੇ ਰਾਹਤ ਵਾਲੀ ਖਬਰ ਜਿਹੜੀ ਹੈਗੀ ਪੰਜਾਬ ਵਾਸਤੇ ਹੈਗੀ, ਪਰ ਨਾਲ ਹੀ ਨਾਲ ਉਹਨਾਂ ਨੇ ਕੰਡੀਸ਼ਨ ਲਗਾਈ ਹੈਗੀ ਕਿ ਜੇ 15 ਦਿਨ ਦੇ ਅੰਦਰ ਕੇਂਦਰ ਸਰਕਾਰ ਜਿਹੜਾ ਹੈ ਉਹਨਾਂ ਦੇ ਜਿਹੜਾ ਬਿੱਲ ਵਾਪਸੀ ਕੈਂਸਲ ਕਰਨੇ ਦਾ, ਜਿਹੜਾ ਕਾਨੂੰਨ ਕੈਂਸਲ ਕਰਨ ਦੀ ਮੰਗ ਹੈ, ਉਸ ਨੂੰ ਨਹੀਂ ਮੰਨਦੀ ਹੈ ਤੇ ਉਹ ਦੁਬਾਰਾ ਟ੍ਰੇਨਾਂ ਜਿਹੜਾ ਹੈ ਉਹ ਰੋਕ ਸਕਦੇ ਨੇ। ਤੇ ਜਿਹੜੇ ਦੂਜੇ ਪ੍ਰੋਟੈਸਟ ਉਹਨਾਂ ਦੇ ਹੈਗੇ ਮਾਲਾਂ ਦੇ ਬਾਹਰ, ਸ਼ਾਪਿੰਗ ਮਾਲ ਦੇ ਬਾਹਰ ਤੇ ਟੋਲ ਪਲਾਜ਼ਿਆਂ ਤੇ, ਉਹ ਐਜ਼ it is continue ਰਹਿਣਗੇ। ਤੇ 26-27 ਦਾ ਜਿਹੜਾ ਦਿੱਲੀ ਦਾ ਮਾਰਚ ਹੈ ਕਿਸਾਨ ਯੂਨੀਅਨ ਦਾ, ਉਹ ਐਜ਼ it is ਹੋਏਗਾ ਤੇ ਉਸ ਦੇ ਵਾਸਤੇ ਬਹੁਤ ਵੱਡੇ ਲੈਵਲ ਤੇ ਜਿਹੜਾ ਤਿਆਰੀਆਂ ਹੈਗੀਆਂ ਉਹ ਕਿਸਾਨ ਯੂਨੀਅਨਾਂ ਜਿਹੜੀਆਂ ਉਹ ਕਰ ਰਹੀਆਂ ਨੇ। ਤੇ ਪੰਜਾਬ ਦੇ ਵਾਸਤੇ ਇੱਕ ਰਾਹਤ ਵਾਲੀ ਖਬਰ ਹੈਗੀ ਕਿ ਸੋਮਵਾਰ ਤੋਂ ਜਿਹੜਾ ਹੈ ਉਹ ਪੈਸੇਂਜਰ ਤੇ ਜਿਹੜੀਆਂ ਟ੍ਰੇਨਾਂ ਹੈਗੀਆਂ, ਮਾਲ ਗੱਡੀਆਂ ਹੈਗੀਆਂ, ਉਹ ਚੱਲਣਗੀਆਂ। ਨਾਲ ਦੇ ਨਾਲ ਕੋਇਲੇ ਦੀ ਸਪਲਾਈ ਤੇ ਫਰਟੀਲਾਈਜ਼ਰ ਦੀ ਸਪਲਾਈ, ਹੋਰ ਇਸੈਂਸ਼ੀਅਲ ਆਈਟਮਸ ਦੀ ਸਪਲਾਈ ਉਹ ਪੰਜਾਬ 'ਚ ਰਿਜ਼ਿਊਮ ਹੋਏਗੀ ਤੇ ਨਾਲ ਦੇ ਨਾਲ ਪੈਸੇਂਜਰ ਟ੍ਰੇਨਸ ਵੀ ਚੱਲਣਗੀਆਂ। ਜਿਹੜੇ ਯਾਤਰੀ ਟ੍ਰੇਨਾਂ ਦੇ ਰਾਹੀਂ ਜਿਹੜਾ ਹੈ ਉਹ ਪੰਜਾਬ ਤੋਂ ਬਾਹਰ ਜਾਣਾ ਚਾਹੁੰਦੇ ਸੀਗੇ ਜਾਂ ਪੰਜਾਬ ਦੇ ਵਿੱਚ ਆਉਣਾ ਚਾਹੁੰਦੇ ਸੀਗੇ, ਉਹ ਵੀ ਜਿਹੜਾ ਹੈ ਉਹ ਹੁਣ ਟਰੈਵਲ ਕਰ ਸਕਦੇ ਨੇ ਸੋਮਵਾਰ ਤੋਂ ਬਾਅਦ।